ਕੀ ਸੰਗਤ ਕਰਨ ਨਾਲ ਕਰਮ ਬਦਲਦੇ ਹਨ? ਅੱਜ ਦੇ ਸਮੇਂ ਵਿੱਚ ਇਨਸਾਨ ਇੰਨਾ ਮਤਲਬੀ ਹੋ ਚੁੱਕਿਆ ਹੈ ਕਿ ਹਰ ਚੀਜ਼ ਵਿੱਚ ਆਪਣਾ ਪਹਿਲੇ ਫਾਇਦਾ ਸੋਚਦਾ ਹੈ। ਸਾਧ ਸੰਗਤ ਜੀ, ਸਤ ਸੰਗ ਤੋਂ ਸਾਨੂੰ ਜੋ ਮਿਲਦਾ ਹੈ, ਉਹ ਸਾਡੀ ਸੋਚ ਤੋਂ ਬਾਹਰ ਹੁੰਦਾ ਹੈ। ਪਰਮਾਤਮਾ ਵੀ ਕੋਈ ਜਾਦੂਗਰ ਨਹੀਂ ਹੈ, ਉਹਨੂੰ ਵੀ ਕਦੀ-ਕਦੀ ਕਰਾਮਾਤਾਂ ਦਿਖਾਣੀਆਂ ਪੈਂਦੀਆਂ ਹਨ। ਤੁਹਾਨੂੰ ਇਹ ਸਾਖੀ ਸੁਣ ਕੇ ਪਤਾ ਲੱਗ ਜਾਏਗਾ ਕਿ ਗੁਰੂ ਸਾਡੇ ਕਰਮ ਸਾਧ ਸੰਗਤ ਕਰਨ ਨਾਲ ਕਿਵੇਂ ਬਦਲਦੇ ਹਨ। ਇੱਕ ਵਾਰ ਸ੍ਰੀ ਗੁਰੂ ਅਰਜਨ ਦੇਵ ਜੀ ਕੋਲੋਂ ਹਿਮਾਚਲ ਦੇ ਮਹਾਰਾਜ ਦਰਸ਼ਨ ਕਰਨ ਨੂੰ ਆਏ। ਉੱਥੇ ਉਸ ਸਮੇਂ ਕੀਰਤਨ ਚੱਲ ਰਿਹਾ ਸੀ। ਉਸ ਰਾਜੇ ਨੇ ਗੁਰੂ ਜੀ ਦੇ ਦਰਸ਼ਨ ਕੀਤੇ, ਮੱਥਾ ਟੇਕਿਆ, ਕੀਰਤਨ ਸੁਣਿਆ। ਉਸ ਸਮੇਂ ਜੋ ਰਾਗੀ ਸ਼ਬਦ ਗਾ ਰਹੇ ਸਨ, ਉਹ ਸ਼ਬਦ ਹੈ, ਲੇਖ ਨ ਮਿਟੇ ਹੇ ਸਖੀ ਜੋ ਲਿਖਾਇਆ ਕਰਤਾਰ। ਜਦੋਂ ਕੀਰਤਨ ਦੀ ਸਮਾਪਤੀ ਹੋਈ ਤੇ ਰਾਜਾ ਨੇ ਗੁਰੂ ਜੀ ਨੂੰ ਪੁੱਛਿਆ, ਜੇ ਸੰਗਤ ਕਰਨ ਨਾਲ ਲਿਖੇ ਹੋਏ ਲੇਖ ਨਹੀਂ ਮਿਟਦੇ ਤੇ ਸੰਗਤ ਕਰਨ ਦਾ ਕੀ ਫਾਇਦਾ? ਗੁਰੂ ਜੀ ਰਾਜੇ ਨੂੰ ਕਹਿਣ ਲੱਗੇ, ਤੈਨੂੰ ਇਸ ਦਾ ਜਵਾਬ ਸਮੇਂ ਆਉਣ ਤੇ ਮਿਲ ਜਾਏਗਾ। ਤੇ ਗੁਰੂ ਜੀ ਰਾਜਾ ਨੂੰ ਕਹਿਣ ਲੱਗੇ, ਤੁਸੀਂ ਥੱਕੇ ਹਾਰੇ ਆਏ ਹੋ, ਹੁਣ ਰਾਤ ਹੋ ਗਈ ਹੈ, ਤੁਸੀਂ ਵਿਸ਼ਰਾਮ ਕਰ ਲਵੋ। ਆਰਾਮ ਕਰਦੇ ਕਰਦੇ ਰਾਜਾ ਨੂੰ ਗਹਿਰੀ ਨੀਂਦ ਆ ਗਈ। ਰਾਜੇ ਨੂੰ ਇੱਕ ਸੁਪਨਾ ਆਇਆ। ਉਸ ਦਾ ਜਨਮ ਇੱਕ ਗਰੀਬ ਪਰਿਵਾਰ ਵਿੱਚ ਹੋਇਆ ਹੈ, ਜੋ ਬਹੁਤ ਮੁਸ਼ਕਲ ਭਰਿਆ ਸੀ। ਉਹ ਇੰਨਾ ਗਰੀਬ ਸੀ ਕਿ ਦੋ ਵਕਤ ਦੀ ਰੋਟੀ ਵੀ ਨਸੀਬ ਨਹੀਂ ਸੀ ਹੋ ਰਹੀ। ਸਮੇਂ ਬੀਤਦਾ ਗਿਆ। ਉਸ ਦਾ ਵਿਆਹ ਉਹਦੇ ਮਾਤਾ-ਪਿਤਾ ਨੇ ਇੱਕ ਕੰਨਿਆ ਨਾਲ ਕਰ ਦਿੱਤਾ। ਸਮੇਂ ਬੀਤਦਾ ਗਿਆ। ਉਸ ਦੇ ਘਰ ਚਾਰ ਪੁੱਤਰਾਂ ਨੇ ਜਨਮ ਲਿਆ। ਉਸ ਦੀ ਉਮਰ ਇਸ ਵੇਲੇ ਚਾਲੀ ਸਾਲ ਦੀ ਹੋ ਗਈ ਸੀ। ਇੱਕ ਦਿਨ ਉਸ ਦੇ ਬੱਚੇ ਪੀਲੂ ਖਾਣ ਦੀ ਜਿੱਦ ਕਰਨ ਲੱਗੇ। ਉਸ ਨੇ ਪੀਲੂ ਦੇ ਦਰਖਤ ਉੱਤੇ ਚੜ੍ਹ ਕੇ ਪੀਲੂ ਤੋੜ ਕੇ ਬੱਚਿਆਂ ਨੂੰ ਥੱਲੇ ਦੇਣ ਲੱਗਾ ਤੇ ਉੱਪਰ ਬੈਠੇ ਆਪ ਵੀ ਪੀਲੂ ਖਾ ਰਿਹਾ ਸੀ। ਉਸ ਦੀ ਨਜ਼ਰ ਅੱਗੇ ਥੋੜਾ ਕਰਕੇ ਇੱਕ ਪੀਲੂ ਦੇ ਗੁੱਛੇ ਤੇ ਪਈ। ਉਹ ਥੋੜਾ ਜਿਹਾ ਅੱਗੇ ਵਧਣ ਲੱਗਾ ਤੇ ਪੀਲੂ ਤੋੜਨ ਲੱਗਾ। ਉਸ ਦਾ ਪੈਰ ਫਿਸਲ ਗਿਆ ਤੇ ਉਹ ਥੱਲੇ ਡਿੱਗ ਗਿਆ। ਉਸ ਰਾਜੇ ਦੀ ਅਚਾਨਕ ਨੀਂਦ ਖੁੱਲ ਗਈ, ਸੁਪਨਾ ਟੁੱਟ ਗਿਆ। ਰਾਜਾ ਇਸ ਅਜੀਬ ਜਿਹੇ ਸੁਪਨੇ ਨੂੰ ਵੇਖ ਕੇ ਕੁਝ ਸੋਚਣ ਲੱਗਾ ਕਿ ਇਹ ਮੈਂ ਕੀ ਦੇਖਿਆ ਹੈ। ਸਵੇਰ ਹੋ ਗਈ। ਰਾਜੇ ਨੇ ਉੱਠ ਕੇ ਆਪਣਾ ਮੂੰਹ ਹੱਥ ਧੋਤਾ। ਜਦੋਂ ਉਹਨੇ ਮੂੰਹ ਵਿੱਚ ਪਾਣੀ ਪਾ ਕੇ ਕੂਲਾ ਕੀਤਾ, ਉਸ ਦੇ ਮੂੰਹ ਦੇ ਵਿੱਚੋਂ ਇੱਕ ਪੀਲੂ ਦਾ ਬੀਜ ਨਿਕਲ ਆਇਆ, ਜੋ ਉਹ ਵੇਖ ਕੇ ਬਹੁਤ ਹੀ ਹੈਰਾਨ ਅਤੇ ਪਰੇਸ਼ਾਨ ਹੋ ਗਿਆ।
ਰਾਜਾ ਗੁਰੂ ਜੀ ਦੇ ਦਰਬਾਰ ਵਿੱਚ ਆਇਆ। ਗੁਰੂ ਜੀ ਨੇ ਰਾਜੇ ਨੂੰ ਜੰਗਲ ਵਿੱਚ ਨਾਲ ਚੱਲਣ ਨੂੰ ਕਿਹਾ। ਹੁਣ ਗੁਰੂ ਜੀ ਅਤੇ ਰਾਜਾ ਜੰਗਲ ਵੱਲ ਘੋੜਿਆਂ ਉੱਪਰ ਸਵਾਰ ਹੋ ਕੇ ਜੰਗਲ ਵਿੱਚ ਆ ਗਏ। ਜੰਗਲ ਦੇ ਰਸਤੇ ਦੇ ਵਿੱਚ ਰਾਜੇ ਨੂੰ ਇੱਕ ਬਹੁਤ ਸੋਹਣਾ ਹਿਰਨ ਨਜ਼ਰ ਆਇਆ। ਉਸਨੇ ਉਸ ਹਿਰਨ ਦਾ ਪਿੱਛਾ ਕੀਤਾ ਅਤੇ ਉਹਦੇ ਪਿੱਛੇ-ਪਿੱਛੇ ਚਲਾ ਗਿਆ। ਰਾਜਾ ਰਸਤਾ ਭਟਕ ਗਿਆ ਅਤੇ ਗੁਰੂ ਜੀ ਤੋਂ ਵਿਛੜ ਗਿਆ। ਦਿਨ ਢਲ ਰਿਹਾ ਸੀ। ਰਾਜੇ ਨੂੰ ਭੁੱਖ ਤੇ ਪਿਆਸ ਵੀ ਲੱਗ ਗਈ। ਰਾਜਾ ਕੁਝ ਅੱਗੇ ਗਿਆ ਤੇ ਦੇਖਿਆ ਇੱਕ ਖੂਹ ਤੇ ਕੁਝ ਔਰਤਾਂ ਪਾਣੀ ਭਰ ਰਹੀਆਂ ਹਨ। ਰਾਜਾ ਉਹਨਾਂ ਦੇ ਕੋਲ ਚਲਾ ਗਿਆ ਤੇ ਪਿਆਸ ਬੁਝਾਉਣ ਲਈ ਪਾਣੀ ਮੰਗਣ ਲੱਗਾ। ਉਹ ਔਰਤਾਂ ਆਪਣੇ ਘੜੇ ਸੁੱਟ ਕੇ ਭੱਜ ਗਈਆਂ, ਡਰ ਗਈਆਂ, ਚੀਕਾਂ ਮਾਰਨ ਲੱਗੀਆਂ। ਰਾਜਾ ਇਹ ਵੇਖ ਕੇ ਬਹੁਤ ਹੈਰਾਨ ਹੋਇਆ ਤੇ ਕੁਝ ਸਮੇਂ ਬਾਅਦ ਕੁਝ ਬੱਚੇ ਆਏ ਤੇ ਰਾਜੇ ਨੂੰ ਪਕੜਨ ਲੱਗੇ ਅਤੇ ਪਿਤਾ ਕਹਿ ਕੇ ਪੁਕਾਰਨ ਲੱਗੇ। ਉਸ ਤੋਂ ਬਾਅਦ ਉਸ ਦੇ ਵੱਲ ਦੌੜ ਕੇ ਆਉਂਦੇ ਹੋਏ ਦੋ ਬਜ਼ੁਰਗ ਤੇ ਇੱਕ ਔਰਤ ਉਸ ਨੂੰ ਕਹਿਣ ਲੱਗੇ, ਬੇਟਾ, ਸੁਆਮੀ। ਇਹ ਸਭ ਵੇਖ ਕੇ ਉਹ ਬਹੁਤ ਹੈਰਾਨ ਹੋਇਆ ਤੇ ਬੜੀ ਚਿੰਤਾ ਦੇ ਵਿੱਚ ਪੈ ਗਿਆ ਤੇ ਮਨ ਹੀ ਮਨ ਵਿੱਚ ਗੁਰੂ ਜੀ ਨੂੰ ਯਾਦ ਕਰਨ ਲੱਗਾ। ਗੁਰੂ ਜੀ ਉਸੇ ਵੇਲੇ ਰਾਜੇ ਕੋਲ ਆਏ। ਰਾਜਾ ਗੁਰੂ ਦੇ ਚਰਨਾਂ ਵਿੱਚ ਡਿੱਗ ਪਿਆ ਤੇ ਕਹਿਣ ਲੱਗਾ, ਇਹ ਸਭ ਕੀ ਹੈ? ਇਹ ਮੈਂ ਕੀ ਵੇਖ ਰਿਹਾ ਹਾਂ? ਇਹ ਸਭ ਮੈਨੂੰ ਕਿਉਂ ਇਸ ਤਰ੍ਹਾਂ ਪੁਕਾਰ ਰਹੇ ਹਨ? ਗੁਰੂ ਜੀ, ਮੈਨੂੰ ਇੱਥੋਂ ਬਾਹਰ ਕੱਢੋ। ਗੁਰੂ ਜੀ ਉਸ ਬਜ਼ੁਰਗ ਮਾਤਾ ਤੇ ਪਿਤਾ ਨੂੰ ਤੇ ਉਸ ਔਰਤ ਨੂੰ ਕਹਿਣ ਲੱਗੇ, ਤੁਸੀਂ ਇਸ ਨੂੰ ਇਸ ਤਰ੍ਹਾਂ ਕਿਉਂ ਪੁਕਾਰ ਰਹੇ ਹੋ? ਤੇ ਉਹ ਲੋਕ ਕਹਿਣ ਲੱਗੇ, ਇਹ ਸਾਡਾ ਬੇਟਾ ਹੈ, ਇਹ ਮੇਰਾ ਸੁਆਮੀ ਹੈ, ਮੇਰਾ ਪਤੀ ਹੈ। ਇਹ ਸਾਡਾ ਰਿਸ਼ਤੇਦਾਰ ਹੈ। ਪਰਮਾਤਮਾ ਨੇ ਇਸ ਨੂੰ ਸਾਡੇ ਕੋਲ ਵਾਪਿਸ ਭੇਜਿਆ ਹੈ। ਇਸ ਨੂੰ ਆਪਾਂ ਨਾਲ ਲੈ ਕੇ ਜਾਣਾ ਹੈ। ਕੱਲ੍ਹ ਇਹਦੇ ਬੱਚਿਆਂ ਨੇ ਜਿੱਦ ਕੀਤੀ ਕਿ ਅਸੀਂ ਪੀਲੂ ਖਾਣੇ ਨੇ। ਇਹ ਪੀਲੂ ਦੇ ਪੇੜ ਦੇ ਉੱਪਰ ਚੜ੍ਹਿਆ ਤੇ ਪੀਲੂ ਤੋੜਦੇ ਤੋੜਦੇ ਦਰੱਖਤ ਤੋਂ ਥੱਲੇ ਡਿੱਗ ਗਿਆ ਤੇ ਇਸ ਦੀ ਮੌਤ ਹੋ ਗਈ। ਅਤੇ ਅਸੀਂ ਆਪਣੇ ਰਿਸ਼ਤੇਦਾਰਾਂ ਦਾ ਇੰਤਜ਼ਾਰ ਕਰ ਰਹੇ ਸਾਂ ਤੇ ਓਨਾ ਚਿਰ ਇਹਦਾ ਅਸੀਂ ਸਰੀਰ ਵੈਦ ਕੋਲੋਂ ਰਖਵਾਇਆ ਸੀ। ਅਸੀਂ ਹੁਣੇ ਉਹ ਵੈਦ ਕੋਲੋਂ ਹੀ ਜਾ ਰਹੇ ਸੀ ਕਿ ਇਹ ਰਸਤੇ ਵਿੱਚ ਸਾਨੂੰ ਮਿਲ ਗਿਆ। ਇਸ ਲਈ ਅਸੀਂ ਇਸ ਨੂੰ ਆਪਣੇ ਘਰ ਲੈ ਕੇ ਜਾ ਰਹੇ ਹਾਂ। ਗੁਰੂ ਜੀ ਸਭ ਜਾਣਦੇ ਸਨ ਤੇ ਗੁਰੂ ਜੀ ਨੇ ਉਹਨਾਂ ਨੂੰ ਕਿਹਾ, ਇਹ ਤੁਹਾਡਾ ਰਿਸ਼ਤੇਦਾਰ ਨਹੀਂ ਹੈ, ਹੱਲੇ ਵੀ ਵੈਦ ਕੋਲੋਂ ਤੁਹਾਡੇ ਰਿਸ਼ਤੇਦਾਰ ਦਾ ਸ਼ਵ ਪਿਆ ਹੈ। ਉਹ ਸਭ ਲੋਕ ਵੈਦ ਕੋਲ ਚਲੇ ਗਏ ਤੇ ਉੱਥੇ ਜਾ ਕੇ ਦੇਖਿਆ ਕਿ ਉਹ ਸਰੀਰ ਉਸੇ ਤਰ੍ਹਾਂ ਹੀ ਉੱਥੇ ਪਿਆ ਸੀ।
ਉਹ ਆਪਣੇ ਲੜਕੇ ਦੀ ਸ਼ਕਲ ਰਾਜੇ ਨਾਲ ਮਿਲਦੀ ਹੋਈ ਵੇਖ ਕੇ ਬਹੁਤ ਹੀ ਹੈਰਾਨ ਹੋਏ। ਸਾਰੇ ਲੋਕ ਸ਼ਰਮਿੰਦਾ ਹੋ ਕੇ ਰਾਜੇ ਤੋਂ ਮਾਫੀ ਮੰਗਣ ਲੱਗੇ। ਗੁਰੂ ਜੀ ਅਤੇ ਰਾਜੇ ਨੂੰ ਬੜੇ ਸਤਿਕਾਰ ਨਾਲ ਉੱਥੋਂ ਵਿਦਾ ਕੀਤਾ। ਹੁਣ ਗੁਰੂ ਅਰਜਨ ਦੇਵ ਜੀ ਅਤੇ ਰਾਜਾ ਦੋਨੋਂ ਜੰਗਲ ਵਿੱਚੋਂ ਨਿਕਲਦੇ ਹੋਏ ਘਰਾਂ ਨੂੰ ਵਾਪਿਸ ਜਾ ਰਹੇ ਸੀ। ਰਸਤੇ ਵਿੱਚ ਜਾਂਦੇ ਜਾਂਦੇ ਗੁਰੂ ਜੀ ਨੇ ਰਾਜੇ ਨੂੰ ਕਿਹਾ, ਤੂੰ ਪੁੱਛਿਆ ਸੀ ਕਿ ਜਿਹੜਾ ਕਰਮਾਂ ਦਾ ਲਿਖਿਆ ਹੋਇਆ ਹੁੰਦਾ ਹੈ, ਸਾਧ ਸੰਗਤ ਕਰਨ ਨਾਲ ਉਹ ਕਿਵੇਂ ਮਿਟਦਾ ਹੈ? ਰਾਜਾ, ਤੂੰ ਇਹੋ ਸਭ ਕੁਝ ਹੁਣੇ ਵੇਖ ਕੇ ਆ ਰਿਹਾ ਹੈ। ਉਹ ਤੇਰਾ ਆਉਣ ਵਾਲਾ ਅਗਲਾ ਜਨਮ ਸੀ ਜੋ ਤੈਨੂੰ ਭੋਗਣਾ ਸੀ, ਕਿਉਂਕਿ ਇਸ ਜਨਮ ਵਿੱਚ ਤੁਸੀਂ ਬੜੇ ਬੁਰੇ ਕਰਮ ਕੀਤੇ ਹਨ, ਜਿਨ੍ਹਾਂ ਦਾ ਭੋਗਣਾ ਤੁਹਾਨੂੰ ਅਗਲੇ ਜਨਮ ਵਿੱਚ ਮਿਲਣਾ ਸੀ। ਤੁਹਾਡੇ ਸੰਗਤ ਦੇ ਵਿੱਚ ਆਉਣ ਨਾਲ, ਕੀਰਤਨ ਸੁਣਨ ਦੇ ਨਾਲ, ਸੰਗਤ ਕਰਨ ਦੇ ਨਾਲ ਤੁਹਾਡਾ ਆਉਣ ਵਾਲਾ ਜਨਮ ਇੱਕ ਸੁਪਨੇ ਦੇ ਵਿੱਚ ਹੀ ਖਤਮ ਕਰ ਦਿੱਤਾ ਹੈ। ਗੁਰੂ ਜੀ ਰਾਜੇ ਨੂੰ ਕਹਿਣ ਲੱਗੇ, ਇਸ ਲਈ ਸਾਧ ਸੰਗਤ ਕਰਨ ਨਾਲ ਸਾਡੇ ਕਰਮ ਸਿੱਧੇ ਹੋ ਜਾਂਦੇ ਹਨ। ਜੇ ਪੁੱਠੇ ਹੋਣ ਤੇ ਗੁਰੂ ਆਪ ਹੀ ਸਾਡੇ ਜੋ ਕਰਮ ਨੇ ਉਹ ਬਦਲ ਦਿੰਦੇ ਨੇ। ਇਹ ਸੁਣ ਕੇ ਰਾਜਾ ਗੁਰੂ ਜੀ ਨੂੰ ਮੱਥਾ ਟੇਕਣ ਲੱਗਾ ਤੇ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਗਿਆ। ਹੁਣ ਗੁਰੂ ਜੀ ਕੋਲੋਂ ਉਹ ਰਾਜਾ ਮਾਫੀ ਮੰਗਣ ਲੱਗਾ ਕਿ ਮੈਂ ਹੁਣ ਕਦੇ ਵੀ ਬੁਰੇ ਕੰਮ ਨਹੀਂ ਕਰਾਂਗਾ, ਲੋਕਾਂ ਨੂੰ ਕਦੇ ਵੀ ਨਹੀਂ ਸਤਾਵਾਂਗਾ ਅਤੇ ਮੈਂ ਲੋੜਵੰਦਾਂ ਦੀ ਜ਼ਰੂਰਤ ਪੂਰੀ ਕਰਾਂਗਾ ਤੇ ਉਹਨਾਂ ਦੀ ਮਦਦ ਕਰਾਂਗਾ। ਇਹ ਕਹਿ ਕੇ ਰਾਜਾ ਆਪਣੇ ਮਹਿਲ ਵੱਲ ਨੂੰ ਤੁਰ ਪਿਆ। ਸਾਧ ਸੰਗਤ ਜੀ, ਇਹ ਸਾਖੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਜੇ ਗੁਰੂ ਜੀ ਚਾਹਣ ਤੇ ਸਾਡੇ ਸਾਧ ਸੰਗਤ ਕਰਨ ਨਾਲ ਸਾਡੇ ਵੀ ਲੇਖ ਪੁੱਠੇ ਤੋਂ ਸਿੱਧੇ ਹੋ ਸਕਦੇ ਹਨ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਲਿਖਿਆ ਹੈ ਕਿ ਜੋ ਆਪਾਂ ਕਰਮ ਕਰਦੇ ਹਾਂ, ਉਹ ਸਾਨੂੰ ਭੋਗਣੇ ਪੈਂਦੇ ਹਨ, ਕਿਉਂਕਿ ਜੋ ਅਸੀਂ ਜੀਵਨ ਵਿੱਚ ਕਰਮ ਕਰ ਰਹੇ ਹਾਂ, ਉਹ ਸਾਡੇ ਪਰਮਾਤਮਾ ਸੁਣਦਾ ਵੀ ਹੈ ਤੇ ਦੇਖਦਾ ਵੀ ਹੈ। ਉਹ ਸਾਨੂੰ ਹਰ ਪਲ ਦੇਖ ਰਿਹਾ ਹੈ, ਕਿਉਂਕਿ ਪਰਮਾਤਮਾ ਕੋਲੋਂ ਕੁਝ ਵੀ ਨਹੀਂ ਲੁਕਿਆ ਤੇ ਨਾ ਹੀ ਉਸ ਅੱਗੇ ਅਸੀਂ ਮੁਕਰ ਸਕਦੇ ਹਾਂ। ਇਸ ਲਈ ਸਾਨੂੰ ਗੁਰੂ ਚਰਨਾਂ ਦੇ ਨਾਲ ਜੁੜੇ ਰਹਿਣਾ ਚਾਹੀਦਾ ਹੈ। ਸਾਧ ਸੰਗਤ ਜੀ, ਹੁਣ ਰਲ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।